ਪਰ ਇਹ ਪਹਿਲੀ ਵਾਰ ਇਹ ਚੇਂਜਸ ਦੇਖ ਰਹੇ ਹਾਂ ਕਿ ਲੈਕਚਰਸ ਮੈਂ ਪਹਿਲਾਂ ਵੀ ਬਹੁਤ ਕਰ ਚੁੱਕਾ ਸਰ, ਪਰ ਇਹ ਪਹਿਲੀ ਵਾਰ ਹੈ ਕਿ ਕਮਿਸ਼ਨਰ ਸਾਹਿਬ ਔਰ ਪੂਰੀ ਜਿਹੜੀ ਐਡਮਿਨਿਸਟ੍ਰੇਸ਼ਨ, ਪੁਲਿਸ ਐਡਮਿਨਿਸਟ੍ਰੇਸ਼ਨ ਹੈ, ਅੱਜ ਤੁਹਾਡੇ ਰੂਬਰੂ ਹੋ ਰਹੀ ਹੈ ਔਰ ਇਹ ਬਹੁਤ ਅੱਛੀ ਪਹਿਲ ਕਦਮੀ ਹੈ ਕਿ ਸਮਾਜ ਨੂੰ ਨਾਲ ਲੈ ਕੇ ਚੱਲਿਆ ਜਾ ਰਿਹਾ ਹੈ। ਸੋ ਇਹਨਾਂ ਨਸ਼ਿਆਂ ਨੇ ਤੁਹਾਨੂੰ ਫਿਜ਼ੀਕਲੀ ਹੀ ਡੈਮੇਜ ਨਹੀਂ ਕਰਨਾ ਹੈ, ਬਲਕਿ ਮੈਂਟਲੀ ਵੀ ਡੈਮੇਜ ਕਰਨਾ ਹੈ।
ਅਸੀਂ ਪੁਲਿਸ ਨੂੰ ਸਹਿਯੋਗ ਦੇਣਾ ਹੈ, ਪੁਲਿਸ ਤੋਂ ਸਹਿਯੋਗ ਲੈਣਾ ਹੈ ਔਰ ਇਸ ਮੁਹਿੰਮ ਨੂੰ ਅਸੀਂ ਅੱਗੇ ਵਧਾਉਣਾ ਹੈ।
ਲੋਕਾਂ ਨੂੰ ਪਤਾ ਹੀ ਨਹੀਂ ਹੈ ਡਰੱਗ ਹੁੰਦੀ ਕੀ ਆ। ਡਰੱਗ ਇੱਕ ਕੈਮੀਕਲ ਸਬਸਟੈਂਸ ਆ ਜਿਹੜਾ ਬਾਡੀ ਤੇ ਮਾਈਂਡ ਨੂੰ ਇਫੈਕਟ ਕਰਦਾ ਹੈ।
ਕਰਕੇ ਸਾਡਾ ਹੋਰ ਵੀ ਫਰਜ਼ ਹੈ ਇਸ ਧਾਰਮਿਕ ਗੁਰੂ ਨਗਰੀ ਦੇ ਵਿੱਚ ਕਿ ਅਸੀਂ ਇਹਦੇ ਖਿਲਾਫ ਬਾਕੀਆਂ ਨੂੰ ਅੱਗੇ ਆ ਕੇ ਨਿਕਲੀਏ। ਔਰ ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੁੰਦੀ ਹੈ ਕਿ ਪਬਲਿਕ ਦਾ ਮਤਲਬ ਇੱਕ ਮੈਂ ਸਮਝਦਾ ਐਗਜ਼ੈਂਪਲਰੀ ਇੱਕ ਉਦਾਹਰਨ ਹੈ, ਇੰਨਾ ਸਹਿਯੋਗ ਪੁਲਿਸ ਨੂੰ ਮਿਲ ਰਿਹਾ। ਜੇ ਤੁਸੀਂ ਦੇਖੋ ਸਾਡੀ ਹੈਲਪਲਾਈਨ ਦੇ ਉੱਤੇ, ਜਿਹੜੀ ਆਪਣੀ ਅੰਮ੍ਰਿਤਸਰ ਪੁਲਿਸ ਦੀ ਹੈਲਪਲਾਈਨ ਹੈ, ਉੱਤੇ ਬਹੁਤ ਸਾਰੇ ਲੋਕ ਡਰੱਗ ਟਿਪਸ ਦੇ ਰਹੇ ਨੇ ਔਰ ਅਸੀਂ ਬਿਲਕੁਲ ਇਨਸ਼ੋਰ ਕਰਦੇ ਹਾਂ ਕਿ ਕਿਸੇ ਦਾ ਕੋਈ ਆਇਡੈਂਟੀਟੀ, ਕਿਸੇ ਦਾ ਨੰਬਰ ਅਸੀਂ ਬਾਹਰ ਨਾ ਭੇਜੀਏ। ਇਹਦੇ ਤੇ ਵਾਕਈ ਚਿੰਤਾ ਦੀ ਲੋੜ ਹੈ ਔਰ ਆਪਾਂ ਇੱਕ ਦੂਜੇ ਨੂੰ ਸਹਿਯੋਗ ਦੇ ਕੇ ਰੱਖੀਏ। ਕੰਪਨੀ ਬਹੁਤ ਵੱਡਾ ਅਸਰ ਕਰਦੀ ਹੈ। ਉਹ ਕਹਿੰਦੇ, ਜੈਸੀ ਸੰਗਤ ਵੈਸੀ ਰੰਗਤ।
ਕਿ ਜਿਹੜੇ ਪੰਜਾਬ ਦੇ ਯੂਥ ਹੈ, ਜਿਹੜੇ ਨਸ਼ੇ ਵੱਲ ਤੁਰ ਪਏ ਨੇ, ਉਹਨਾਂ ਨੂੰ ਕਿਸ ਤਰ੍ਹਾਂ ਮੇਨ ਸਟ੍ਰੀਮ ਦੇ ਵਿੱਚ ਵਾਪਸ ਲੈ ਕੇ ਆਣਾ ਹੈ, ਉਹਦੇ ਵਾਸਤੇ ਪੂਰਾ ਪੂਰਾ ਉਹਨਾਂ ਨੇ ਜ਼ੋਰ ਲਾਇਆ ਹੋਇਆ ਹੈ। ਅਸੀਂ ਚਾਹ ਰਹੇ ਹਾਂ ਕਿ ਸਮਾਜ ਦੇ ਵਿੱਚ ਜਿਹੜੀ ਬੁਰਾਈ ਜੜ ਪਕੜ ਗਈ ਹੈ, ਉਹ ਕਿਸੇ ਤਰੀਕੇ ਨਾਲ, ਕਿਸੇ ਤਰੀਕੇ ਨਾਲ ਉਹ ਖਤਮ ਹੋ। ਸਾਰਿਆਂ ਦਾ ਵੱਧ ਤੋਂ ਵੱਧ ਯੋਗਦਾਨ ਚਾਹੁੰਦੀ ਹਾਂ। ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਵੱਧ ਤੋਂ ਵੱਧ ਯੋਗਦਾਨ ਪਾਓ ਇਸ ਮੁਹਿੰਮ ਨੂੰ ਸਫਲ ਕਰਨ ਵਾਸਤੇ। ਅੰਮ੍ਰਿਤਸਰ ਪੁਲਿਸ ਨੇ ਸਭ ਤੋਂ ਜ਼ਿਆਦਾ ਨਸ਼ਾ ਹੁਣ ਤੱਕ ਰਿਕਵਰ ਕੀਤਾ ਹੋਇਆ ਹੈ। 100 ਕੇਜੀ ਤੋਂ ਵੱਧ ਤੋਂ ਸਿਰਫ ਹੈਰੋਇਨ ਫੜ ਲਿਆ ਹੋਇਆ ਹੈ।
ਕੋਈ ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਪੰਜਾਬ 'ਚ ਨਸ਼ਾ ਰਹਿਣ ਨਹੀਂ ਦੇਣਾ।